ਸਤਿਗੁਰਾਂ ਨੇ ਫਿਰ ਇੱਥੇ ਇਹ ਵੀ ਬਚਨ ਕਹੇ ਸੀ ਕਿ ਗੁਰਸਿੱਖੋ, ਆਪਸ ਵਿੱਚ ਪਿਆਰ ਰੱਖਣਾ, ਪੰਥ ਦੇ ਵਾਧੇ ਨੂੰ ਲੋਚਣਾ। ਮਹਾਰਾਜ ਜੀ ਨੇ ਬਚਨ ਕਹੇ ਸੀ ਇਹ। ਪਰ ਅੱਜ ਅਸੀਂ ਇਹਨਾਂ ਬਚਨਾਂ ਤੋਂ ਪਿੱਛੇ ਜਾ ਰਹੇ ਹਾਂ, ਇੱਕ ਦੂਜੇ ਦੀਆਂ ਲੱਤਾਂ ਖਿੱਚਦੇ ਹਾਂ, ਸਾਡੇ ਅੰਦਰ ਪਿਆਰ ਨਹੀਂ ਰਹਿ ਗਿਆ। ਮਹਾਰਾਜ ਕਹਿੰਦੇ ਸੀ ਖਾਲਸਾ ਜੀ, ਆਪਸ ਵਿੱਚ ਪਿਆਰ ਰੱਖਣਾ ਤੇ ਪੰਥ ਦੇ ਵਾਧੇ ਨੂੰ ਲੋਚਣਾ। ਮਹਾਰਾਜ ਨੇ ਇਹ ਵੀ ਬਚਨ ਕਹੇ ਸੀ, ਖਾਲਸਾ ਜੀ, ਜਿਵੇਂ ਇੱਕ ਪਿਤਾ ਦੇ ਪੁੱਤਰ ਹੁੰਦੇ ਆ ਨਾ, ਉਹ ਆਪਣੇ ਪਰਿਵਾਰ ਨੂੰ ਵਧਾਉਣਾ ਚਾਹੁੰਦੇ ਆ ਕਿ ਮੇਰੇ ਬੱਚੇ ਵਧਣ, ਤਰੱਕੀਆਂ ਕਰਨ, ਉਵੇਂ ਤੁਸੀਂ ਸਾਰੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਪੁੱਤਰ ਹੋ ਤੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਪੰਥ ਨੂੰ ਵਧਾਉਣਾ ਹੈ, ਘਟਾਉਣਾ ਨਹੀਂ। ਵਾਧੇ ਨੂੰ ਲੋਚਣਾ। ਜਿਵੇਂ ਇੱਕ ਆਮ ਸੰਸਾਰੀ ਬੰਦਾ ਆਪਣੇ ਪਰਿਵਾਰ ਦੇ ਵਾਧੇ ਨੂੰ ਲੋਚਦਾ ਹੈ ਨਾ ਕਿ ਮੇਰਾ ਪਰਿਵਾਰ ਵਧੇ ਫੁੱਲੇ, ਤਰੱਕੀ ਕਰੇ, ਉਵੇਂ ਖਾਲਸਾ ਜੀ ਤੁਸੀਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਸੁਪੁੱਤਰ ਹੋ ਸਾਰੇ, ਤੁਸੀਂ ਵੀ ਆਪਣੇ ਪੰਥ ਦੇ ਵਾਧੇ ਨੂੰ ਲੋਚਣਾ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀਆਂ ਤੁਹਾਡੇ ਤੇ ਖੁਸ਼ੀਆਂ ਹੋਣਗੀਆਂ। ਜਿੱਥੇ ਵੀ ਜਾਣਾ, ਘਰ ਘਰ ਦੇ ਵਿੱਚ ਜਾ ਕੇ ਗੁਰੂ ਨਾਨਕ ਸਾਹਿਬ ਦੇ ਪੰਥ ਦੀ ਗੱਲ ਕਰਨੀ, ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਰਸਤੇ ਬਾਰੇ ਦੱਸਣਾ ਕਿ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦਾ ਜਿਹੜਾ ਰਸਤਾ ਹੈ ਉਹ ਬਹੁਤ ਵਧੀਆ ਹੈ। ਆਪਣੇ ਪੰਥ ਦੀ ਵਡਿਆਈ ਕਰਨੀ, ਪੰਥ ਦਾ ਵਾਧਾ ਕਰਨਾ, ਭੁੱਲੇ ਭਟਕਿਆਂ ਨੂੰ ਪਰਮਾਤਮਾ ਦੇ ਨਾਲ ਜਾ ਕੇ ਜੋੜਨਾ। ਇਹ ਬਚਨ ਕਹੇ ਸੀ ਕਲਗੀਧਰ ਪਾਤਸ਼ਾਹ ਨੇ। ਮਹਾਰਾਜ ਜੀ ਨੇ ਵੀ, ਭਾਈ ਨੰਦ ਲਾਲ ਜੀ ਨੇ ਇੱਕ ਵਾਰ ਪੁੱਛਿਆ ਸੀ ਮਹਾਰਾਜ ਜੀ ਨੂੰ ਕਿ ਮਹਾਰਾਜ ਜੀ ਤੁਹਾਡੇ ਕਿੰਨੇ ਸਰੂਪ ਨੇ? ਤਾਂ ਮਹਾਰਾਜ ਜੀ ਨੇ ਕਿਹਾ ਸੀ ਕਿ ਮੇਰੇ ਤਿੰਨ ਸਰੂਪ ਨੇ। ਮਹਾਰਾਜ ਜੀ ਨੇ ਉੱਥੇ ਕਿਹਾ ਸੀ ਤੀਨ ਸਰੂਪ ਹੈ ਮੋਹਿ ਕੇ, ਸੁਨੋ ਨੰਦ ਲਾਲ ਚਿਤ ਲਾਏ। ਤਿੰਨ ਸਰੂਪ ਹੈ ਮਹਾਰਾਜ ਜੀ ਕਹਿੰਦੇ ਮੇਰੇ। ਭਾਈ ਨੰਦ ਲਾਲ ਜੀ ਕਹਿੰਦੇ ਮਹਾਰਾਜ ਜੀ ਕਿਹੜੇ ਕਿਹੜੇ? ਤੇ ਮਹਾਰਾਜ ਜੀ ਕਹਿਣ ਲੱਗੇ ਨਿਰਗੁਣ ਸਰਗੁਣ ਸ਼ਬਦ ਗੁਰ ਕਹੋ ਤੋਹੇ ਸਮਝਾਏ। ਇੱਕ ਨਿਰਗੁਣ ਸਰੂਪ ਹੈ ਮੇਰਾ। ਤੇ ਨਿਰਗੁਣ ਸਰੂਪ ਮਹਾਰਾਜ ਦਾ ਕਿਹੜਾ? ਜਿਹੜਾ ਤਿੰਨਾਂ ਗੁਣਾਂ ਤੋਂ ਪਰੇ ਹੈ, ਰਜੋ ਤਮੋ ਸਤੋ ਤੋਂ ਪਰੇ ਹੈ। ਜਿਹਨੂੰ ਮਹਾਰਾਜ ਦੀ ਬਾਣੀ ਦੇ ਵਿੱਚ ਲਿਖਿਆ ਨਾ, ਆਪਾਂ ਇਹ ਪੜ੍ਹਦੇ ਮਹਾਰਾਜ ਦੇ ਬਚਨ, ਕਲਗੀਧਰ ਪਾਤਸ਼ਾਹ ਨੇ ਆਪ ਉਹਦੇ ਅਰਥ ਕੀਤੇ, ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਿਹਨ ਜਿਹੇ ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨ ਸਕਤ ਕੇ। ਮਹਾਰਾਜ ਜੀ ਨੇ ਕਿਹਾ ਕਿ ਉਹ ਚੱਕਰ ਚਿਹਨ ਨਹੀਂ ਹੈ, ਨਿਰਗੁਣ ਹੈ, ਤਿੰਨਾਂ ਗੁਣਾਂ ਤੋਂ ਪਰੇ ਹੈ, ਜਿਹਨੂੰ ਨੇਤ ਨੇਤ ਨਿਗਮ ਵੀ ਕਹਿੰਦੇ ਆ, ਨੇਤ ਨੇਤ ਕਥੰਤ ਬੇਦਾ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵੀ ਬਚਨ ਨੇ। ਨਾ ਇਤੀ ਨਾ ਇਤੀ, ਜਿਹਦਾ ਅੰਤ ਨਹੀਂ, ਕੋਈ ਨਿਰਗੁਣ, ਜਿਹਦਾ ਕੋਈ ਸਰੂਪ ਨਹੀਂ ਹੈ, ਨਿਰਾਕਾਰ ਹੈ ਉਹ। ਦੂਸਰਾ ਹੈ ਸਰਗੁਣ ਸਰੂਪ। ਮਹਾਰਾਜ ਕਹਿਣ ਲੱਗੇ ਦਸ ਸਰੂਪ ਅਸੀਂ ਧਾਰਨ ਕੀਤੇ ਆ, ਨਿਰਗੁਣ ਸਰੂਪ ਚੋਂ ਹੀ ਅਸੀਂ ਦਸ ਸਰਗੁਣ ਸਰੂਪ ਆਏ ਆ। ਪਰ ਸਰਗੁਣ ਸਰੂਪ ਸਦਾ ਵਾਸਤੇ ਨਹੀਂ ਰਹਿ ਸਕਦਾ, ਉਹ ਕਾਰਜ ਕਰਨ ਵਾਸਤੇ ਆਉਂਦਾ ਹੈ ਤੇ ਕਾਰਜ ਕਰਕੇ ਆਪਣਾ ਸਰਗੁਣ ਸਰੂਪ ਲੋਪ ਕਰ ਲੈਂਦਾ ਵਾਹਿਗੁਰੂ। ਪਰ ਤੀਸਰਾ ਮਹਾਰਾਜ ਜੀ ਕਹਿੰਦੇ ਸਾਡਾ ਸਰੂਪ ਹੈ ਸ਼ਬਦ ਗੁਰੂ। ਇਹ ਸ਼ਬਦ ਹੈ ਸਾਡਾ, ਸ਼ਬਦ ਦੇ ਰੂਪ ਵਿੱਚ ਅਸੀਂ ਸਦਾ ਆਪਣੇ ਸਿੱਖ ਦੇ ਨਾਲ ਰਵਾਂਗੇ ਤੇ ਗੁਰਬਾਣੀ ਸਦਾ ਨਾਲ ਹੈ ਨਾ, ਕਿਤੇ ਵੀ ਚਲੇ ਜਾਈਏ ਅਸੀਂ, ਸਾਨੂੰ ਬਾਣੀ ਕੰਠ ਹੋਵੇਗੀ, ਗੁਰੂ ਗੁਰਬਾਣੀ ਸਾਡੇ ਨਾਲ, ਗੁਰਬਾਣੀ ਸਾਡੀ ਰੱਖਿਆ ਕਰੇਗੀ। ਇਸ ਕਰਕੇ ਗੁਰਬਾਣੀ ਨੂੰ ਗੁਰੂ ਮੰਨਣਾ, ਮਹਾਰਾਜ ਦੇ ਬਚਨ ਜੋ ਬਾਣੀ।